ਜਾ ਆਣ ਕੇ ਇੱਥੇ ਪਰਚੇ ਹੋਏ ਨਜਾਇਜ਼ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇਹਦਾਂ ਬਾਰਤ ਲੜਕੀਆਂ ਸਕੂਲ ਦੀਆਂ ਅਸੀਂ ਦੁਨ ਸ਼ਰਿਆਮ ਹੀ ਅਸੀਂ ਫਿਰ ਹੋਣ ਵਿੱਚ ਲੇਗੇ ਅਸੀਂ ਕਿਹਾ ਵੀ ਨਹੀਂ ਅਸੀਂ ਆਪਣੇ ਮੁਹੱਲੇ ਦੇ ਵਿੱਚ ਨਹੀਂ ਅਸੀਂ ਹੌਸਲੇ ਆ ਲੋਕਾਂ ਚੁਰੇ ਨੂੰ ਮੈਂਦੇ ਆ ਇੱਥੇ ਨੰਬਰ 6 7 8 9 4 ਬਾਡਾਂ ਦੀ ਹੈ ਵਾਸ ਸਾਡੀਆਂ ਲੋਗਾਂ ਦੇ ਅੱਖਾਂ ਚ ਚੱਲਣ ਹੋਈ ਸਾਨੂੰ ਇਹ ਪਰਵਾਹ ਕਰ ਕਿਹੜੀ ਵਸਤੂ ਜੀ ਨਹੀਂ ਉਹ ਇਤਾਂ ਦੀ ਵੀ ਜਲਣ ਜਲਾ ਲਾਲ ਮਿਰਚਾਂ ਨੇ ਥੰਗ ਪਾ ਦਿੰਦਾ ਏਦਾਂ ਦਾਦਾ ਅਸੀਂ ਕਿਹਨੋਂ ਨਿਕਲਦਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਲੜਕੀ ਤੇ ਲੜਕਾ ਅੰਦਰ ਵੜਿਆ ਮੈਂ ਉੱਥੇ ਬਿਲਕੁਲ ਪੋਸਟਾਂ ਦੇ ਨਾਲ ਡੰਗ ਰਹਿ ਕੇ ਕਿ ਮੈਂ ਇੱਕ ਤੇ ਸਾਨੂੰ ਪਤਾ ਲੱਗਾਈ ਇੱਕ ਥੱਲੀ ਆਦੀ ਇੱਕ ਉੱਤੇ ਜੇ ਤੋ ਅਸੀਂ ਉਹ ਬੱਚਾ ਕਿੰਨੀ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਆਦਾ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਮੈਂ ਉੱਥੇ ਬਿਲਕੁਲ ਪੋਸਟਾਂ ਦੇ ਨਾਲ ਡੰਗ ਰਹਿ ਕੇ ਕਿ ਮੈਂ ਇੱਕ ਤੇ ਸਾਨੂੰ ਪਤਾ ਲੱਗਾਈ ਇੱਕ ਥੱਲੀ ਆਦੀ ਇੱਕ ਉੱਤੇ ਇਹ ਤੁਸੀਂ ਅਸੀਂ ਉਹ ਬੱਚਾ ਕਿੰਨੀ ਉਮਰ ਦਾ ਹੋਏਗਾ ਸਮਝ ਨਹੀਂ ਮੇਰੇ ਵੀ ਆ ਰਹਾ ਵੀ 15 ਜਾਂ 16 ਸਾਲ ਦਾ ਲੱਗਦਾ ਸੀ ਤੇ 16 ਸਾਲ ਦੀ ਬੱਚੀ ਸੀ ਆਇਆ ਕੀ ਗੱਲਬਾਤ ਹੋਈ ਹੈ ਜੀ ਮੇਰਾ ਨਾਮ ਸ਼ਿਵਦੀਪ ਸਿੰਘ ਚਾਲਾ ਹਾਂ ਵਾਰ ਨੰਬਰ 8 ਤੋਂ ਮੈਂ ਦੀ ਮੈਸੇਜ ਕਾਉਂਸਲਰ ਹਾਂ ਵਾਰ ਨੰਬਰ 8 ਤੋਂ ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ ਮੀਡੀਆ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗੰਦਾਮ ਆ ਜੋ ਪਹਿਲਾਂ ਵੀ ਦੋ ਵਰੀ ਜਾ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇਹਨਾਂ ਬਾਲਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨਾਂ ਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਉਹਨਾਂ ਨੇ ਨਹੀਂ ਬੰਦ ਕੀਤਾ ਅੱਜ ਕੀ ਹੋਇਆ ਫਿਰ ਇੱਥੇ ਹੁਣ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਕਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਬਾਲਕ ਫਿਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਹੀਂ ਦੋਵਾਂ ਨੇ ਕਿਆ ਵੀ ਆਇਆ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਸੀਂ ਤੇ ਹਰਜੀਤ ਕੋ ਲਿਆ ਅਸੀਂ ਤੇ ਸ਼ਰਿਆਮ ਕਰਾਇਆ ਦੇਨੇ ਉਹਨੂੰ 30000 ਰੁਪਿਆ ਮਹੀਨਾ ਮਿਥਿਆ ਅਸੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਇਹ ਰੋਣ ਵੇਚ ਨਹੀਂ ਆ ਅਸੀਂ ਕਿਆ ਵੀ ਨਹੀਂ ਅਸੀਂ ਆਪਣੇ ਮਹੱਲੇ 'ਚ ਵੇਚਦੇ ਨਹੀਂ ਅਸੀਂ ਕੌਂਸਲ ਆ ਲੋਕਾਂ ਚੁਣੇ ਨਾ ਮੈਂਦੇ ਆ ਇੱਥੇ ਨੰਬਰ 6 7 8 9 4 ਵਾਡਾਂ ਦੀ ਇਹ ਵਾੜਿਆ ਪਹਿਲਾਂ ਤੁਹਾਨੂੰ ਮੈਂ ਦੱਸਦਾ 4 ਵਾਡਾਂ ਦਾ ਇਹ ਮੱਲਾ ਆ ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋਂ ਪਾਈ ਹੋਇਆ ਇੱਕ スクリーン ஷੇਪ ਮੈਨੇ ਉਹਨੂੰ ਜਾਂਦਾ ਕੋਣ ਸੀ ਪੰਡਤ ਜਿਆ ਲੱਗਦਾ ਸੀ ਉਹਨੇ ਸਾਡੇ ਦੇ ਹੱਥੋ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਝ ਸਮਝ ਨਹੀਂ ਆਈ ਅਸੀਂ ਜ਼ਮੀਨ ਤੇ ਡਿੱਗ ਪਏ ਉਹ ਜੋਂ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਇਹ ਵੀ ਮੱਲੇ ਵਾਲੇ ਮੁੰਡੇ ਤੰਗੜੇ ਹੋ ਕੇ ਪਾਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਸੀਂ ਛੱਡਿਆ ਨਹੀਂ ਸੀ ਸਾਡੀਆਂ ਜੋ ਵੀ ਅੱਖਾਂ ਦੇ ਜਲਣ ਹੋਈ ਸਾਨੂੰ ਅਸੀਂ ਪ੍ਰਵਾਹ ਪਤਾ ਲੱਗਾ ਕਿ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ ਜਾਵਾਂ ਜਹਾ ਹੋਰ ਕੋਈ ਵਸਤੂ ਨਹੀਂ ਉਹ ਇਤਾਂ ਦੀ ਵੀ ਜਲਣ ਜਿਦਾ ਲਾਲ ਮਿਰਚਾਂ ਨੇ ਅੱਖਾਂ 'ਚ ਕੋਈ ਪਾ ਦਿੰਦਾ ਉਹ ਇਦਾਂ ਦਾ ਸੀ ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ ਫਿਰ ਇਸ ਤੋਂ ਇਲਾਵਾ ਵੀ ਕੋਈ ਧੰਦਾ ਕਰਦੇ ਇੱਥੇ ਕੋਈ ਇੱਥੇ ਨਜਾਇਜ਼ ਧੰਦਾ ਚੱਲਦਾ ਹੈ ਲੈਡੀਆਂ ਦੇ ਪਰਾਜੋਬ ਸਮਗਲੀ ਵੀ ਆ ਇੱਥੇ ਲੈਡੀਆਂ ਚੌਂਟੀਆਂ ਆ ਇੱਥੇ ਸਾਰਾ ਕੁਝ ਚੱਲਦਾ ਤੁਹਾਨੂੰ ਵੀ ਮੀਟੀਆਂ ਨੂੰ ਪਹਿਲਾਂ ਵੀ ਪਤਾ ਆ ਇਹ ਤਾਂ ਕਹਿਣ ਦੀ ਲੋਟ ਨਹੀਂ ਹੈਗੀ ਤੁਹਾਨੂੰ ਪਤਾ ਹੈ ਇਹ ਸਾਰਿਆਂ ਨੂੰ ਜੋਕੇਸ਼ ਇੱਥੇ ਚੱਲਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇ ਤੇ 8 4 ਵਾੜਾ ਇੱਥੇ ਧਰਨਾ ਥਾਣੇ ਦੇ ਅੱਗੇ ਦੇਣ ਗਿਆ ਸੋ ਸਾਨੂੰ ਮਾਨ ਸਾਡਾ ਪੁਲਿਸ ਪ੍ਰਸ਼ਾਸਨ ਆਇਆ ਪਹਿਲਾਂ ਵੀ 2 3 ਵਾਰ ਇੱਥੇ ਘਟਨਾਵਾਂ ਇੱਥੇ ਹੋຊੀਆਂ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰ ਪੁਲਿਸ ਵਾਲੇ ਲੜੇ ਆਪ ਆਉਂਦੇ ਇੱਥੇ ਅੰਦਰ ਦੇਖੋ ਪੁਲਿਸ ਵਾਲੇ ਵੀ ਆਉਂਦੇ ਪੁਲਿਸ ਵਾਲੇ ਆਉਂਦੇ ਇੱਥੇ ਆਉਂਦੇ ਪਹਿਲਾਂ ਬਰਾਮਦਗੀ ਕੀਤੀ ਪੁਲਿਸ ਵਾਲਿਆਂ ਨੂੰ ਬਨੇ ਪਤਾ ਇੱਥੇ ਸਾਨੂੰ ਪਤਾ ਆ ਸਾਾਨੂੰ ਮਾਨ ਸਾਡੇ ਮੰਤਰੀ ਮਾਨ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਇਸੇ ਨੱਥ ਪਾਉਣਗੇ ਜੇ ਨਾ ਪਈ ਹੋਰ ਕਿੰਨਾ ਟਾਈਮ ਕਰਦੇ ਟੈਪ ਹੋਈ ਨੂੰ ਇਹ ਕੋਈ ਨੂੰ ਸਾਨੂੰ ਪੌਣਾ ਘੰਟਾ ਹੋ ਗਿਆ ਜੀ ਪੁਲਿਸ ਆਈ ਪੁਲਿਸ ਆਈ 20 ਤੋਂ 25 ਮਿੰਟ ਤੇ ਬਾਅਦ ਉਹ ਵੀ ਟੀਐਸਪੀ ਅਜ ਨਾਲ ਨੂੰ ਫੋਨ ਕਰ ਤੇ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ ਪਰ ਉਦੋਂ ਤੱਕ ਸਾਡਾ ਸਾਰਾ ਮੱਲਾ ਮਤਲਬ ਸਾਡਾ ਸਜੋਆ ਕੀਤਾ ਗਿਆ ਇੱਥੋਂ ਦੋ ਕੁੜੀਆਂ ਇੱਕ ਮੁੰਡੇ ਅਰੈਸਟ ਕੀਤਾ ਗਿਆ ਆ ਬਰਫ ਜੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆ ਸਰੀਰ ਦੇ ਹਾਲਾਤ ਹੋ ਰਹੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਠੀਕ ਸਾਡੇ ਨਾਲ ਪਹਿਲਾਂ ਵੀ ਕਿਸੇ ਤਰ੍ਹਾਂ ਹੀ ਸਮਾਉਣਾ ਤਕਰੀਬਨ ਦੁਪਹਿਰਾਂ ਜਾਂ ਦਾ ਸਮਾਂ ਸੀ ਦੁਪਹਿਰ ਦਾ ਬਾ 10 11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰ ਕ੍ਰਿਸ਼ਨ ਦੇ ਬੱਚੇ ਦੋ ਲੜਕੀ ਤੇ ਲੜਕਾ ਇੱਕ ਇੱਕ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਸੇ ਨਾ ਕਿਸੇ ਨੂੰ ਪਤਾ ਲੱਗਾ ਵੀ ਉੱਥੇ ਉਹ ਤੇ ਗਲਤ ਕੰਮ ਹੋ ਰਿਹਾ ਬੱਚਿਓ ਦੇ ਅੰਦਰ ਬੜਿਆ ਮੈਂ ਛੇਦੀ ਛੇਦੀ ਉਸੇ ਤਰ੍ਹਾਂ ਹੀ ਮੈਂ ਛੇਦੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ ਇਹਨਾਂ ਨੂੰ ਆਪਣੇ ਨੇਰੇ ਜਿਹੜੇ ਐਮਸੀ ਸਾਹਿਬ ਨੇ ਇਹਨਾਂ ਨੂੰ ਮਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ ਜਲਦੀ ਪਹੁੰਚੋ ਤੇ ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ ਉਸੇ ਵੇਲੇ ਮੇਰੇ ਕੋਲ ਆ ਗਿਆ ਅਸੀਂ ਇੱਥੇ ਸਾਹਮਣੇ ਇਸੇ ਇਹਦੇ ਸਾਹਮਣੇ ਮੈਂ ਗੱਡੀ ਖਿਲਾ ਕੇ ਡੰਡਾ ਲੈ ਖਲੋ ਗਿਆ ਅਸੀਂ ਕਿਹਨੂੰ ਨਿਕਲ ਦਿੱਤਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਖੁਲਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰ ਵਾਜਾਂ ਉਹਨੇ ਕੁੰਡੀ ਲੱਗੀ ਹੈ ਠੀਕ ਹੈ ਜੀ ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ ਉਸ ਤੋਂ ਉਪਰੰਤ ਮੈਂ ਉ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮਾਂ ਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਐਸ ਕਮਰੇ 'ਚ ਮੈਂ ਉੱਥੇ ਬਿਲਕੁਲ ਉਸਟਾ ਦੇ ਨਾਲ ਡੰਗ ਰਹਿ ਗਿਆ ਵੀ ਮੈਂ ਇੱਕ ਦੇ ਸਾਨੂੰ ਪਤਾ ਲੱਗਾ ਇੱਕ ਥੱਲੇ ਆ ਤੇ ਇੱਕ ਉੱਤੇ ਜੇ ਤੋ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਚਲੋ 15-20 ਮਿੰਟ ਬਾਅਦ ਪੁਲਿਸ ਆਈ ਆ ਕੋਈ ਸੀਨੀਅਰ ਮੋਸਟ ਨਹੀਂ ਆਇਆ ਸੀਨੀਅਰ ਮੋਸਟ ਨਹੀਂ ਆਇਆ ਚਲੋ ਇੱਕ ਹੌਲਦਾਰ ਲੈਵਲ ਦੇ ਜਾਂ ਮੁੰਚੀ ਆਇਆ ਇਸ ਲੈਵਲ ਦੇ ਆਏ ਨਹੀਂ ਉਹਨਾਂ ਨਾਲ ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕੀਤਾ ਠੀਕ ਹੈ ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ ਸਾਨੂੰ ਉਹਨੇ ਵਿਸ਼ਵਾਸ ਦਿਵਾਇਆ ਅਸੀਂ ਉਹਨਾਂ ਨੇ ਇੱਕ ਰਿਕਵੈਸਟ ਕੀਤੀ ਸੀ ਕਿ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਇੱਕੋ ਨੇ ਮੀਡੀਆ ਦੇ ਵੀਰਾਂ ਨੂੰ ਬੇਨਤੀ ਕਰਾਂਗਾ ਪਿੱਛੇ ਉੱਚਾ ਕਰੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਹੜਾ ਗੇਟ ਹੈ ਸਾਡੀਆਂ ਧੀਆਂ ਭੈਣਾਂ ਨੇ ਰਾਤ ਨੂੰ ਇੱਥੇ ਜਾਣਾ ਹੁੰਦਾ ਸਵੇਰ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ ਹੁਣ ਕੀ ਟਿਕਣਾ ਜੀ ਕੀ ਮੰਨਦੇ ਹੁਣ ਕਟਨਾ ਜੀ ਹੋਣੀ ਮੈਂ ਘਰ ਰੋਟੀ ਖਾ ਰਿਹਾ ਮੈਨੂੰ ਚਾਹ ਕਿ ਇਥੋਂ ਮੈਨੂੰ ਫੋਨ ਗਿਆ ਕੀ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇ ਪਾ ਦਿੱਤੀ ਆ ਸਿਰ ਤੇ ਸੱਟ ਲਾ ਦਿੱਤੀ ਆ ਮੈਂ ਛੇਛੜੀ ਆ ਇਹਨਾਂ ਦੀ ਬਹੁਤ ਬੁਰੀ ਹਾਲਤ ਸੀ ਅਸੀਂ ਪਾਣੀ ਪੂਣੀ ਮੰਗਾਇਆ ਛੇਛੜੀ ਪਾਣੀ ਉਹਦਾ ਛੱਟੇ ਮਾਰਦੇ ਉਹਨਾਂ ਦੇ ਐ ਇੱਕ ਟੋਕੜ 10 ਕੈਂਪਰ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ ਅਸੀਂ ਅੰਦਰ ਵੇਖਿਆ ਉਹ ਲੜਕਾ ਇੱਕ ਫੜਿਆ ਸੀ ਮੁੰਡਾ ਨੇ ਜਿਹੜਾ ਉਸ ਤੋਂ ਬਾਅਦ ਉਹਨਾਂ ਦੀ ਕੁੜੀਆਂ ਵੀ ਹੈਗੀਆਂ ਅਸੀਂ ਸਾਰਾ ਫੋਨ ਲਿਆ ਸਾਨੂੰ ਕੁੜੀਆਂ ਲੱਭੀਆਂ ਨਹੀਂ ਕੁੜੀਆਂ ਚੜ ਕੇ ਆਂ ਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ ਉੱਥੋਂ ਜਾ ਕੇ ਬਰਾਮਦ ਕਰਕੇ ਫੋਨ ਐ ਐਸ ਕਿ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਨਾਲ ਦਿਹਾੜੀ ਦੀ ਮੰਗ ਕਰਦੇ ਆਂ ਅਸੀਂ ਇਹੋ ਬੇਨਤੀ ਕਰਦਾ ਵੀ ਇਹ ਇਤੋਂ ਗੰਦ ਨਿਕਲਣਾ ਚਾਹੀਦਾ ਸਾਡੇ 1KMC ਸਾਹਿਬ ਨੇ ਸਾਡੇ ਮਾਲ ਸਾਹਿਬ ਨੇ ਇਹ ਬਹੁਤ ਸਤਿਕਾਰਯੋਗ ਨੇ ਮੈਂ ਰਾਤੀ ਇਹਨਾਂ ਨੂੰ ਬੇਨਤੀ ਇਹਦੇ ਕੱਟਣਾ ਹੋਣਾ ਹੀ ਹੈ ਨਾ ਰਾਤੀ ਇਹ ਮਾਲ ਸਾਹਿਬ ਮੇਰੇ ਕੋਲ ਖੜੋਤੇ ਨੇ ਰਾਤੀ ਵੀ ਸ਼ਾਮਾਂ ਦਾ ਟਾਈਮ ਸੀ ਉਹ ਗੁਰਦੁਆਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੇਕੇ ਬੈਠੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਇਦਾਂ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਫਿਰ ਮੈਂ ਮਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਮਾਲ ਸਾਹਿਬ ਆਪਾਂ ਕੋਈ ਕਰੀਏ ਕੋਈ ਕਮੇਟੀ ਬਣਾਈਏ ਯਾਰ ਇਹਨੂੰ ਡੱਕੀ ਹੱਥ ਬਲਾ ਜੋੜੀਏ ਇਹਨਾਂ ਦੇ ਪਰ ਤੁਸੀਂ ਕੀ ਮੰਗਦੇ ਹੋ ਇੰਨੇ ਸਾਲ ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖਾ ਡੇ ਹੋ ਉਹ ਡਿਗਰੀ ਰਜਿਸਟਰੀ ਕਰਨ ਘਟਣਾ ਕੀ ਕਰਦੇ ਫਿਰ ਵੀ ਫਿਰ ਵੀ ਤੇਜ ਕੰਮ ਚੱਲਦਾ ਅਸੀਂ ਮਤਲਬ ਪਰੇਸ਼ਾਨ ਹੈ ਗੱਲ ਤੂੰ ਵੀ ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈਂਦਾ ਅਸੀਂ ਉਦੋਂ ਵੀ ਇਹ ਗੱਲ ਕੀਤੀ ਕਿ ਸ਼ਾਨ ਪ੍ਰਸ਼ਾਸਨ ਹਰਜੀਤ ਮੰਨ ਲਓ ਠੀਕ ਹੈ ਉਹਦਾ ਇੱਕ ਆਕਰ ਆ ਅਸੀਂ ਉਹਨੂੰ ਕਹਿੰਨੇ ਉਹ ਕਹਿੰਦਾ ਮੈਂ ਤੇ ਕਰਾਇਦਾ ਦਿੱਤਾ ਮੈਂ ਕਰਾਇਦਾ ਦਿੱਤਾ ਗਵਰਨਮੈਂਟ ਵੱਲੋਂ ਮਨਜ਼ੂਰशुदा ਉਹ ਕਹਿੰਦਾ ਜੀ ਗਵਰਨਮੈਂਟ ਵੱਲੋਂ ਮਨਜ਼ੂਰ ਹੈ ਸਾਰਾ ਕੁਝ ਮੈਂ ਕਰ ਸਕਦਾ ਹਾਂ ਸਾਰਾ ਕੁਝ ਸੋ ਸਰਕਾਰਾਂ ਦੇ ਕਾਰਡਾਂ ਪ੍ਰਸ਼ਾਸਨ ਦੇ ਕਾਰਡ ਅੰਦਰ ਕੀ ਕੀ ਬਰਾਮਦ ਹੋਇਆ ਹੁਣ ਅੰਦਰ ਜੇ ਤੁਸੀਂ ਵੇਖੋ ਅੰਦਰੋਂ ਤੁਹਾਨੂੰ ਮੈਂ ਕੀ ਦੱਸਾਂ ਜੀ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਏ ਜੇ ਪਤਰਾਜ ਜੋਗ ਬਹੁਤ ਜ਼ਿਆਦਾ ਸਮਗਰੀ ਇਹ ਨਹੀਂ ਇੱਕ ਜਾਂ ਦੋ ਕੁਆਂਟੀਟੀ ਚ ਇੱਕ ਦੋ ਨਹੀਂ ਉੱਥੇ ਮਿਲਿਆ ਹੈਗਾ ਜੀ ਰੈਪ ਹੁੰਦਾ ਇੱਕ ਪੂਰਾ ਰੈਪ ਦਾ ਨਵਾਂ ਰੋਲ ਇੱਕ ਖਾਲੀ ਰੋਲ ਪਲੱਸ ਦਸਾਂ ਦਸਾਂ ਦੇ ਨੋਟ ਜਿਹੜੇ ਅੱਗੋਂ ਸੜੇ ਹੋਏ ਤੁਸੀਂ ਤੁਹਾਨੂੰ ਵੀਡੀਓ ਮਿਲ ਗਈ ਹੈਗੀ ਹੈ ਹਨਾ ਉਹ ਸੜੇ ਹੋਏ ਨੋਟ ਨੇ ਪਲੱਸ ਲਾਈਟਰ ਨੇ ਮੈਂ 4-5 ਲਾਈਟਰ ਹੈਗੇ ਆ ਇਸ ਕੋਲ ਤਾਂ ਇਨਸਾਫ ਨਹੀਂ ਮਿਲਦਾ ਕਿ ਲਸਟੇਪ ਕੀ ਹੈ ਤੁਹਾਡਾ ਉਸ ਤੋਂ ਬਾਅਦ ਉਹ ਸਾਰਿਆਂ ਦੇ ਨਾਲ ਸਲਾਹ ਕਰਕੇ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਵੀ ਕਾਰਵਾਈ ਕਰੋ ਨਹੀਂ ਕਰਨਗੇ ਤੇ ਬਾਕੀ ਜਿੱਦਾਂ ਸਲਾਹ ਕਰਕੇ ਸਾਰੇ ਸਿਨੇਮੋਸ ਨਾਲ ਜੋ ਅਗਲੀ ਕਾਰਵਾਈ ਬਣਦੀ ਕਾਸੀ ਕਰਾਂਗੇ ਮਾਮਲਾ ਹੈ ਜਿਹੜੇ ਕੁਝ ਲੋਕਾਂ ਨੂੰ ਹਰਾਸਤ ਵੀ ਲਿਆ ਜੀ ਇਹ ਜੀ ਇੱਕ ਸ਼ਿਵਦੀਪ ਸਿੰਘ ਨਾਂ ਦੇ ਵਿਅਕਤੀ ਨੇ ਅਜਮਾਲਾ ਕਸ਼ਮੀਰ ਦੇ ਰਹਿਣ ਵਾਲੇ ਫਾਦੇਗੜ ਚੂੜੀਏ ਰੋਡ ਦੇ ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ ਕੁਝ ਬੰਦੇ ਹਰਾਸਤ ਚ ਲਿਆ ਆ ਜੋ ਵੀ ਤੱਥਾਂ ਨੂੰ ਜਾਣ ਤੋਂ ਬਾਅਦ ਤੁਸੀਂ ਦੱਸ ਦਿੱਤੇ ਜਣ ਬਣਦੀ ਜੀਤਲ ਕਾਰਵਾਈ ਮਿਲ ਚੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠੱਪ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਕਰਣ ਹੋਵੇ ਪਾਵੇਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਹੀ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪਥਰੀ ਜੋਂਡੇਸ ਸਾਈਫੈਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼